ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਮੈਂ ਜਾ ਰਹੀ ਤੀ ਸਾਡੇ ਨਾਲ ਦੇ ਪਿੰਡ ਸਮੂਥਨਿੰਗ ਕਰਨ, ਉਹਨਾਂ ਦੇ ਘਰੇ ਹੀ ਕਰਕੇ ਆਉਣੀ ਆ ਸਮੂਥਨਿੰਗ। ਹੁਣ ਜਿਹੜਾ ਹੈਗਾ ਸਾਡਾ ਫੋਨ ਆ ਗਿਆ, ਸਾਡਾ ਦੋਹਤਾ ਆ ਰਿਹਾ, ਬਾਹਰੋਂ ਆਇਆ ਹੈਗਾ ਕੱਲ੍ਹ ਉਹ Canada ਤੋਂ, ਅੱਜ ਉਹ ਉਰੇ ਮਿਲਣ ਆ ਰਹੇ ਨੇ। ਤੇ ਚਲੋ ਮੇਰੇ ਕੋਲੇ ਪਹਿਲਾਂ ਦੀ ਡੇਟ ਦਿੱਤੀ ਹੋਈ ਤੀ ਜੀ, ਜੇ ਉਹਨਾਂ ਨੇ ਟਾਈਮ ਤੇ ਫੋਨ ਕਰਿਆ, ਨਹੀਂ ਫਿਰ ਆਪਾਂ ਅੱਗੜ ਪਿੱਛੜ ਕਰ ਲੈਂਦੇ। ਬਾਕੀ ਮੰਮੀ ਹੋਰੀ ਹੈਗੇ ਆ।
ਕਹਿੰਦਾ ਮਨਦੀਪ ਵੀ ਆ। ਮਨਦੀਪ ਵੀ ਆ। ਦੱਸਿਆ ਨੀ। ਦੱਸਿਆ ਨੀ, ਦੱਸਿਆ ਨੀ, ਦੱਸਿਆ। ਪਤਾ ਨਹੀਂ, ਪਤਾ ਨਹੀਂ, ਮੈਨੂੰ ਪਤਾ ਸੀ।
ਬਸ ਆਉਣ ਦੇ। ਲੈ ਇੱਕ ਭਾਣਜੇ ਨੂੰ ਉਡੀਕਦੇ, ਦੋਨੇ ਆ ਗਏ, ਦੂਜਾ ਬਿਨਾਂ ਦੱਸੇ ਆ ਗਿਆ। ਇੱਕ ਭਾਣਜੇ ਨੂੰ ਉਡੀਕਦਾ, ਦੂਜਾ ਬਿਨਾਂ ਦੱਸੇ ਆ ਗਿਆ।
ਸਦਕੇ ਜਾਵਾਂ ਪੁੱਤ ਵੇ, ਸ਼ੁਕਰ ਹੈ।
ਹਰਸ਼।
ਮੈਂ ਰਹਿ ਗਿਆ।
ਐਂ ਚਲੀ ਜਾਣਾ। ਉਹ ਤੂੰ ਬਿਨਾਂ ਦੱਸੇ ਓਏ।
ਕਹਿੰਦਾ ਦੱਸੀ ਨਾ ਰਾਤ ਮੈਨੂੰ, ਕਹਿੰਦਾ ਮੈਂ ਨਹੀਂ ਦੱਸਿਆ।
ਤੂੰ ਬਿਨਾਂ ਦੱਸੀ।
ਬਸ ਕੋਈ ਨਹੀਂ ਹੋਣਾ ਤੂੰ। ਕੀ ਹਾਲ ਆ? ਵਧੀਆ। ਤੂੰ ਸਕੂਲ ਨਹੀਂ ਗਿਆ?
ਅੱਛਾ। ਹੋਰ ਮੈਂ ਦੇਖਿਆ, ਮੈਂ ਹੈ ਮਨਦੀਪ।
ਜਸਮੀਨ ਵਾਲਾ ਕੰਮ ਕਰਦਾ ਨਾ ਜਿਵੇਂ ਆਪਦੀ ਮੰਮੀ ਨਹੀਂ ਜਾ ਕੇ।
ਸਾਹਿਬ ਦੀ ਤਰੀਕ ਦੇਖੀ ਸੀ ਮੈਂ, ਮੈਨੂੰ ਪਤਾ ਲੱਗਿਆ ਨਹੀਂ।
ਹਾਂ,
ਤੈਨੂੰ ਕਿਹਾ ਕਿ ਨਹੀਂ?
ਪਾਈ ਹੋਈ ਸੀ।
ਕਹਿੰਦਾ ਉਹ ਵੀਰ ਸੂਈ ਆ।
ਉਹ ਕੋਈ ਆ ਯਾਰ।
ਆਏ ਬਾਪੂ, ਆਏ ਅੰਦਰ ਹੀ ਪਏ ਆ।
ਹੋਰ ਹੁਣ ਕੋਈ ਫਾਇਦਾ ਕੀ? ਮਗਰ ਮੂਹਰੇ ਇੱਕ ਆ ਗਿਆ, ਇੱਕ ਵਗ ਗਿਆ।
ਠੀਕ ਆ।
ਹੋਰ ਤੇਰੀ ਪੜ੍ਹਾਈ?
ਆਪ ਨੂੰ ਕਰ ਲੈਂਦਾ।
ਡੈਡੀ ਬਣਾਊਗਾ।
ਕੁਰਸੀਆਂ ਲਿਆਓ।
ਗੁਰਦੀਪ ਫਿਰ ਵਧੀਆ ਲੱਗਾ ਜੀ।
ਫਿਰ ਆਪ ਮਾਮਾ ਸਭ ਦੱਸਿਆ।
ਜੀ ਨੂੰ ਲਾ ਦੇ ਬਾਪੂ ਉੱਤੇ ਜੀ ਜੀ ਨਾ ਜੀ ਲੱਗਣ ਦਾ ਟਾਈਮ ਹੀ ਨਹੀਂ ਹੈਗਾ, ਉਹ ਪਤਾ ਹੀ ਨਹੀਂ ਲੱਗਦਾ ਵੀ ਜੀ ਲੱਗ ਰਿਹਾ ਕਿ ਨਹੀਂ ਲੱਗ ਰਿਹਾ।
ਆਓ ਕਮਰਾ ਦਾ ਤੂੰ ਤਾਂ ਬਾਅਦ ਚ ਬਣਾਇਆ।
ਹਾਂ, ਮਗਰੀ ਹੋਇਆ। ਰੰਗ ਰੁੰਗ ਵੀ ਸਾਰਾ ਮਗਰੀ ਹੋਇਆ।
ਮੈਂ ਤਾਂ ਲਿੱਸਾਂਗਾ।
ਨਾ, ਮੈਨੂੰ ਨਹੀਂ ਲੱਗਦਾ।
ਮੈਂ ਦਾੜੀ ਰੱਖ ਲਈ।
ਅੱਛਾ, ਤਾਂ ਕਰਕੇ।
ਹੋਰ।
ਨਹੀਂ, ਨਹੀਂ।
ਅੱਛਾ ਲੱਗਾ ਕੀਰਾ ਪਾਣੀ।
ਜੀ ਲੱਗਦਾ ਹੁਣ।
ਬਸ ਬਸ, ਇੱਧਰ ਦੇ ਦੇ।
ਪੀ ਲੈ।
ਲੈ ਪਾਣੀ ਲੈ।
ਤੂੰ ਆਪ ਹੀ।
ਮੈਂ ਨਹੀਂ ਪੀਣਾ ਬਾਪੂ।
ਉਹ ਹੈਗੇ ਨੇ ਲਾ ਤਾਂ ਕਹਿ।
ਪਿੰਡਾ ਕਿਉਂ ਨਹੀਂ
ਹਾਂ ਓਏ।
ਹਾਂ, ਤੇ ਤਾਂ ਬੜੀ ਵੱਡੀ ਖੁਸ਼ੀ ਦੀ ਗੱਲ ਹੈ।
ਇਹ ਵੀ ਲੈ।
ਤੂੰ ਲਾ ਲਿਆ।
ਅਰੇ ਘਟਦਾ ਸਾਡਾ, ਛੋਟਾ ਰਹਿੰਦਾ।
ਹੱਥ ਕਹਿੰਦਾ ਮੈਂ ਲੈਣਾ ਨਹੀਂ।
ਅਸਲੀ ਵੀ ਗਾਣਾ ਲਾ ਲਿਆ।
ਹੋਰ।
ਤੂੰ ਵੀ ਆ ਜਾਂਦੀ ਨਾਲ ਹੀ।
ਸਾਡਾ ਤਾਂ ਫਰੇਮ ਘਟਦਾ।
ਪਹਿਲਾਂ ਵਾਰੀ ਅਸੀਂ ਤਾਂ ਕਹਿੰਦੇ ਤੂੰ ਪਹਿਲਾਂ ਵਾਰੀ ਕਰਦੀ ਹੈ ਨਾ।
ਉਹ ਕਹਿੰਦਾ ਪੀਣਾ ਰੋਟੀ ਰੋਟੀ ਖਾਧੀ ਹੋਊ।
ਹਾਂ।
ਲੈ ਲੈ ਗਾਣਾ ਚਾ।
ਮੈਂ ਨਹੀਂ ਪੀਣਾ।
ਕੋਈ ਨਾ ਪੁੱਤ।
ਲੈ ਲੈ।
ਹਾਂ ਹਾਂ ਪੁੱਤ, ਠੀਕ ਠਾਕ।
ਚੱਕ ਇੱਕ ਦੇ ਮਾਂ ਚੱਕ ਕੇ ਤੂੰ ਪੀ ਲੈ।
ਵਧੀਆ ਠੀਕ ਠਾਕ ਨੇ।
ਲੈ ਬਾਪੂ ਦਾ
ਮੰਮੀ ਨੇ ਕਰ ਲਿਆ।
ਠੀਕ ਹੈ, ਆ ਦੇ ਲੈ, ਇਕੱਠੇ ਬੈਠੇ ਆ ਸਾਰੇ, ਸਾਰੇ ਬੈਠੇ ਆ। ਆ ਲੋਟ ਆ ਮੇਰਾ ਕੰਨ ਗੁੰਨ ਜਾ, ਫਿਕਰ ਨਾ ਕਰੀ।
ਇੱਧਰ ਨੂੰ ਕਰ।
ਆਰਦੀ ਨੂੰ ਦੱਸਿਆ ਨਹੀਂ ਇਹਨੇ, ਮਨਦੀਪ ਨੇ ਕਹਿੰਦਾ ਕੱਲਾ ਗੁਰਦੀਪ ਆਊ ਦੇਣਾ।
ਉਹ ਤੂੰ ਵੀ ਆ ਜਾ ਹੁਣ।
ਕੋਈ ਦੁਖਣ ਚ ਲੱਗ ਗਿਆ।
ਬਹੁਤ ਠੀਕ ਹੈ।
ਗੱਲ ਕਰ ਲਾ ਇਹਨੂੰ।
ਹੈਂ?
ਆਵਾਂਗੇ ਕਹਿੰਦਾ।
ਦੱਸ ਕਹੀਂ ਮਨਦੀਪ ਵਾਂਗੂ ਹੁਣ ਆ ਜੀ ਉਰੇ ਆਈ ਦਾ ਪਤਾ ਲੱਗਿਆ ਹੁਣ ਤਾਂ ਮਨਦੀਪ ਦਾ।
ਮੈਨੂੰ ਕੱਢ ਦੇ ਥੋੜਾ ਜਿਹਾ।
ਅਸੀਂ ਗੁਰਦੀਪ ਨੂੰ ਉਡੀਕਦੇ ਜਾਂਦੇ ਦੇਖਿਆ ਗੱਡੀ ਮਨਦੀਪ ਚਲਾਵੇ।
ਉਹਨੂੰ ਤਾਂ ਪਤਾ ਸੀ, ਉਹਨੇ ਹੀ ਦੱਸਿਆ ਵੀ।
ਉਹਨੇ ਵੀ ਨਹੀਂ ਦੱਸਿਆ।
ਹਾਂ।
ਉਹਨੇ ਦੱਸਦਾ, ਕਹਿੰਦਾ ਬੀਬੀ ਗੁਰਦੀਪ ਜਹਾਜ਼ ਚੜ ਗਿਆ।
ਅੱਛਾ ਅੱਛਾ।
ਮੈਂ ਦੇਖਾ ਇਹਦੇ ਕੋਲ।
ਚੱਲ ਕਰ, ਹਰ ਸੇ ਗੱਲ ਕਰ ਲੈ, ਚੱਲ ਠੀਕ ਹੈ।
ਬਸ ਗੁਰਦੀਪ ਨੂੰ ਦਿਸੇ ਨਾ ਮਾਲਾ ਵੀ ਮਨਦੀਪ ਨੇ ਆਉਣਾ, ਗੁਰਦੀਪ ਨੂੰ ਕਹਿੰਦਾ ਮੈਂ ਦੇਖਿਆ।
ਵਧੀਆ, ਠੀਕ ਠਾਕ ਵੀਰੇ।
ਗੁਰਦੀਪ ਦੀਦਾ ਨਹੀਂ ਕਿਤੇ।
ਮੇਰੇ ਮੂੰਹ ਨਹੀਂ ਦੇਖਿਆ।
ਮਾਂ ਗੁਰਦੀਪ ਹੈ ਨਹੀਂ।
ਹਾਂ
ਜਮਾ ਠੀਕ ਠਾਕ। ਉਹ ਠੀਕ ਨੇ ਭਾਬੀ ਹੋਣੀ? ਵਧੀਆ ਜਮਾ ਠੀਕ ਠਾਕ, ਸਾਰੇ ਵਧੀਆ।
ਹੈਲੋ।
ਕਰਨ ਨਹੀਂ ਆਇਆ, ਉਹਨੂੰ ਫੋਨ ਕਰਨਾ ਸੀ ਨਾ, ਭੂਆ ਉਰੀ ਆ ਜਾਂਦੀ ਹੋਰ ਸਕੂਲ ਹੋਣਾ।
ਹਾਂ, ਯਾਦ ਨਾ
ਮੈਂ ਕਿਹਾ ਅੱਗੇ ਜੇ ਮੈਂ ਕਹਿੰਦੀ ਬਾਅਦ ਚ ਅੱਜ ਮੰਦੀ ਪਕੌੜੇ ਲਾਵਾਂਗੇ, ਮੈਂ ਕਹਿੰਦੇ ਕਦੋਂ ਬਣਾਏ ਬਾਅਦ ਮੇਰੇ ਦੇ ਮੈਂ ਕਹਿੰਦਾ
ਰੋਈ ਚ ਗੇੜੇ ਮਾਰੀ ਜਾਂਦੇ ਨੇ।
ਕਿੱਥੋਂ ਦੱਸਦਾ, ਮੈਂ ਕਹਿੰਦੀ ਪਹਿਲੀ ਹੀ।
ਆਲੂ ਆਲੂ ਚੁੱਕ ਕੇ ਖਾ ਜਾਂਦਾ ਸੀ।
ਮੇਰਾ ਫਰਾਈਆਂ ਲੱਗ ਗਈ ਉਹ।
ਚਲੋ ਕੋਈ ਨਾ ਕੋਈ ਨਾ, ਕਦੇ ਹੋ ਜਾਂਗੇ ਵਿਆਹ ਸ਼ਾਦੀ ਚ ਇਕੱਠੇ।
ਦੂਰ ਰੱਖਿਆ ਕਰੋ ਵੀ ਫੋਨ ਇੱਥੇ ਕਰ। ਹਾਂ, ਮੂਹਰਲੇ ਬੰਦੇ ਨੂੰ।
ਲੈ ਅੱਜ ਟੋਪੀ ਲਈ ਬੈਠਾ ਹੈ।
ਸਾਨੂੰ ਕਿੱਥੋਂ ਪਤਾ ਨਹੀਂ, ਸਾਨੂੰ ਤਾਂ ਆਪ ਨਹੀਂ ਆਏ ਦੀ ਪਤਾ ਲੱਗਿਆ। ਮੈਂ ਤਾਂ ਗੁਰਦੀਪ ਨੂੰ ਮਿਲ ਕੇ ਤੇਲ ਚੁਲ ਚੋ ਕੇ ਅੰਦਰ ਆ ਕੇ ਗੁਰਦੀਪ ਚਾਚੇ ਨੂੰ ਮਿਲਣ ਲੱਗ ਗਿਆ। ਮੈਂ ਤਾਂ ਡਰਾਈਵਰ ਨੂੰ ਚਾਹ ਪਾਉਣ ਲੱਗ ਗਈ, ਮੌਜ ਨਾਲ ਜਾ ਕੇ, ਮੈਨੂੰ ਕੀ ਪਤਾ ਸੀ। ਇਹ ਖਾਸੇ ਚਿਰ ਮਗਰੋਂ ਉੱਤਰ ਕੇ ਆ ਗਿਆ, ਬੀਬੀ ਚ ਖੜਾ ਦੀ ਗੱਡੀ, ਡਰਾਈਵਰ ਨੂੰ ਕਿਹਾ
ਚਾਹ ਫੜਾ ਦੀ, ਲੱਡੂ ਨੂੰ ਘਰ ਤੇ ਮੈਂ ਫੇਰ ਆਵਾਂਗਾ।
ਉੱਥੇ ਚਾਹ, ਉਹਦੇ ਵਿਚਾਰੇ ਦੀ ਚਾਹ ਤਾਂ
ਉਹ ਚੱਕੋ ਪਹਿਲਾਂ।
ਕਿਸੇ ਨੂੰ ਕਿਸੇ ਦਾ ਨਹੀਂ ਪਤਾ।
ਦਵਾਈ ਦੇ ਕੇ ਆਉਂਦੇ ਸੀ। ਅਸੀਂ ਕਰਿਆ, ਇਹਨੇ ਲਾ ਲਿਆ ਟਰੈਕਟਰ ਉੱਥੇ
ਮੈਨੂੰ ਤੇਜ਼ ਅੱਗੇ ਲਾ
ਆਪਣੇ ਭਗੌੜਾ ਫੈਕਟਰੀ ਚ।
ਤੇਜ਼ ਗੁਰਦੀਪ ਦੇ ਵਿਆਹ ਦੀ ਨਾ ਵਧੀਆ ਸੈੱਟ ਦੀ
ਵਿਆਹ ਤੇਜ਼ ਲਾ ਕੇ ਫੋਟੋ ਨਹੀਂ ਲੱਗਦੀ।
50, 40, 40 ਹਜ਼ਾਰ ਰੁਪਈਆ ਇਕੱਠਾ ਦੋ ਵੇਲੇ ਦਾ ਭਰਤਾ। ਉਹ ਮੈਨੂੰ ਕਹਿੰਦਾ ਨਾ, ਜਦੋਂ ਦੇਖੀ ਉਹਨਾਂ ਦੀਆਂ ਫੋਟੋਆਂ ਆਏ ਐ ਕੱਢੀਆਂ ਆ ਕੇ ਮੈਂ ਖਾਰਾ ਸੰਡਿਆ।
ਉਹਦੇ ਮਿੱਟੀ
ਉਹਦਾ ਪੈਸਾ ਤਾਂ ਬੜਾ ਸਫਰ ਹੁੰਦਾ, ਮਾੜਾ ਮੂੰਹ ਦੇਣਾ ਪੈਂਦਾ।
ਖਾ ਲੈ ਤੇ ਪਈ ਆ ਇੱਧਰ।
ਅਗਲੇ ਦੀ ਪੀਤੀ ਹੋਈ ਆ ਚਾਹ ਜੀ ਤੜਕੇ ਇੱਕ ਵਾਰੀ।
ਖਾਰਾ ਯਾਰ, ਇਹ ਕੀ ਕਹਿੰਦੀ ਹੁੰਦੀ ਹੈ? ਫਿਰ ਕਰਾਰਾ ਖਾ ਲੈਂਦਾ।
ਲਾ ਪੀ ਚਾਹ।
ਮੈਂ ਨਹੀਂ ਕੋਪੀ।
ਚਾਹ ਹੈਗੀ।
ਗਈ ਹੋਈ ਸੀ ਸਮੂਥਨਿੰਗ ਕਰਨ ਤੇ ਬਾਹਰ ਕਰਨ ਗਏ ਸੀਗੇ ਆਪਾਂ। ਤੇ ਹੁਣ ਜਿਹੜਾ ਹੈਗਾ ਅੱਜ ਸਾਡਾ ਦੋਤਾ ਆਇਆ ਹੋਇਆ ਮਿਲਣ। ਕੱਲ ਉਹ ਬਾਹਰੋਂ ਆਇਆ Canada ਤੋਂ, ਕਈ ਸਾਲਾਂ ਬਾਅਦ ਆਇਆ ਹੈਗਾ, ਵੱਡੀ ਨਣਦ ਦਾ ਬੇਟਾ। ਤੇ ਮੈਂ ਵੀ ਉੱਥੋਂ ਜਲਦੀ ਜਲਦੀ ਕੰਮ ਨਿਬੇੜ ਕੇ ਆਈ ਹਾਂ, ਹੁਣ 1 ਵੱਜ ਗਿਆ। ਆਪਣੇ ਘਰੇ ਮਿਸਤਰੀ ਵੀ ਲੱਗੇ ਹੋਏ ਨੇ ਹਨਾ, ਕਿਉਂਕਿ ਕੋਠੀ ਦੇ ਵਿੱਚ ਕੰਮ ਚੱਲਦਾ ਆਪਣਾ, ਤੇ ਉਹਦੇ ਕਰਕੇ ਉਹਨਾਂ ਨੂੰ ਚਾਹ ਪਾਣੀ ਵੀ ਬਣਾਉਣਾ। ਪਹਿਲਾਂ ਆਪਾਂ ਉੱਧਰ ਦੂਜੇ ਘਰੇ ਬੈਠੇ ਆ, ਆਪਾਂ ਮਿਲਦੇ ਆ ਜਾ ਕੇ। ਆਜੋ, ਤੁਹਾਨੂੰ ਵੀ ਮਿਲਾਉਣੇ ਆ ਸਾਰਿਆਂ ਨੂੰ। ਬਾਕੀ ਤਾਂ ਸਾਰਿਆਂ ਨੂੰ ਮਿਲ ਲਿਆ, ਮੈਂ ਹੀ ਰਹਿਣੀ ਆ ਮਿਲੇ ਬਿਨਾਂ। ਗੁਰਦੀਪ ਕਿੱਥੇ ਬੈਠਾ ਗੁਰਦੀਪ? ਅੱਛਾ, ਮਨਦੀਪ ਵੀ ਹੈ। ਸਤਿ ਸ੍ਰੀ ਅਕਾਲ। ਮੈਂ ਕਿਹਾ ਮੈਂ ਇਕੱਲਾ ਹੀ ਗੁਰਦੀਪ ਹੈ।
ਗੁਰਦੀਪ ਜਾ ਕੇ।
ਤਾਂ ਹੀ ਮੈਂ ਤੁਹਾਨੂੰ ਦੱਸਿਆ ਨਹੀਂ ਦੇਖੀ।
ਸਤਿ ਸ੍ਰੀ ਅਕਾਲ ਭੈਣੇ। ਮੈਂ ਤਾਂ ਸੌ ਲੱਗਿਆ ਮਨਦੀਪ ਦਾ, ਮੈਨੂੰ ਮਨਦੀਪ ਦਾ ਨਹੀਂ ਪਤਾ।
ਕਿਸੇ ਨੂੰ ਵੀ ਨਹੀਂ ਪਤਾ।
ਸਾਨੂੰ ਕਿੱਥੇ ਦੱਸਿਆ ਹੁਣ ਫਿਰ ਮੈਨੂੰ
ਇਹਨਾਂ ਨੂੰ ਨਹੀਂ ਪਤਾ।
ਇਹ ਤਾਂ ਬਾਈ
ਘਰੇ ਆਇਆ ਤਾਂ ਆਈ।
ਮੈਂ ਬਾਹਰ ਖੋਲਿਆ ਸੀ, ਦੇਖਿਆ ਮੈਂ ਮਨਦੀਪ ਦਾ ਗੱਡੀ ਚਲਾ
ਹੱਸ ਨੇ ਛਾਣ ਲਿਆ ਜੇ ਗੱਡੀ ਉੱਤੇ ਛੇੜ ਕੇ ਬਾਹਰ ਤੋਂ ਪਰੇ ਸੀ, ਕਹਿੰਦਾ ਮਨਦੀਪ ਵੀਰਾ ਵੀ ਬੈਠਾ, ਕਹਿੰਦਾ
ਨਾਲ ਹੀ ਆ। ਮੈਂ ਕਿਹਾ ਹੈ।
ਫਿਰ ਇਹ ਵੀ ਸਰਪ੍ਰਾਈਜ਼
ਜਦੋਂ ਆਇਆ ਉਦੋਂ ਵੀ ਗੱਡੀ 'ਚ ਪੈ ਗਿਆ ਜਦੋਂ।
ਮੈਂ ਹਜੇ ਰਾਤ ਸੋਚੀ ਜਾਵਾਂ, ਮੈਂ ਕਿਹਾ ਐਂ ਕਹਿੰਦੀ ਸੀ ਭੈਣ ਵੀ ਮਨਦੀਪ ਤੇ ਗੁਰਦੀਪ ਆਉਣਗੇ। ਮੈਂ ਕਿਹਾ ਚੱਲ ਮਨਦੀਪ ਨੇ ਕੈਂਸਲ ਹੀ ਕਰਤਾ ਹੋਊਗਾ ਵੀ ਜੇ ਕੱਲਾ ਗੁਰਦੀਪ ਆ ਗਿਆ।
ਉਹ ਫੈਸਲੇ ਨਹੀਂ।
ਇਹ ਕਹਿੰਦੀ ਮੈਨੂੰ ਸੁਪਨਾ ਆਇਆ ਵੀ ਮਨਦੀਪ ਨਾਲ ਆ ਗਿਆ।
ਦੱਸਿਆ ਦਿੱਕਤ।
ਹਾਂ, ਮੈਂ ਕਿਹਾ ਗੱਲਾਂ ਯਾਦ ਰਹਿੰਦੀਆਂ ਨੇ ਮੈਨੂੰ ਕਿਹਾ।
ਗੱਲਾਂ ਯਾਦ ਰਹਿੰਦੀਆਂ।
ਮੈਂ ਕਿਹਾ ਗੱਲਾਂ ਯਾਦ ਰਹਿੰਦੀਆਂ ਨੇ ਹੈਂ।
ਮੈਂ ਕਿਹਾ ਪਤਾ ਨਹੀਂ, ਮੈਨੂੰ ਸੁਪਨਾ ਆਇਆ।
ਦੇਖ ਲੈ, ਪਹਿਲੇ ਦੀ ਜਾਣਾ।
ਹੋਰ ਦੇਖ ਲੈ, ਸੱਚ ਹੋ ਜਾਂਦੇ ਨੇ ਸੱਚੀ ਸੁਪਨੇ ਵੀ।
ਮੈਂ ਕੱਲ ਦੀ ਬਣਾਈ ਗਿਆ।
ਲੈ ਉਹ ਤਾਂ ਆਪ ਕੈਨੇਡਾ ਵਾਲਾ ਬੈਠਾ ਮੁੰਡਾ, ਇਹਨੂੰ ਮੈਂ ਮਿਲੀ ਹੋਈ।
ਚੱਲ ਹੁੰਦਾ ਇਹ ਮਿਲਿਆ ਹੀ ਗਿਆ।
ਤਾਂ ਗਏ ਆਪਾਂ।
ਪੁਰਾਣਾ ਹੋ ਗਿਆ ਤਾਂ ਪੁਰਾਣਾ ਹੋ ਗਿਆ, ਮਹੀਨਾ ਹੋ ਗਿਆ।
ਅੱਜ ਪੂਰਾ ਮਹੀਨਾ ਹੋ ਗਿਆ।
ਐ ਤਾਂ ਕੈਨੇਡਾ ਕੈਨੇਡਾ ਵਾਲੀ ਫਿਰਦੀ ਹੈ ਗਲੀ ਸਾਡੀ ਤਾਂ ਸਾਰੀ। ਕੈਨੇਡਾ ਤੋਂ ਆਏ ਹੋਏ ਨੇ ਮੁੰਡੇ ਖਾਸੇ।
ਚਲ ਵਧੀਆ ਮਿਲ ਗਏ ਬਾਈ, ਕਿੰਨਾ ਚਿਰ ਹੋ ਗਿਆ ਤੇ ਵੀ ਗਏ ਨੂੰ।
2.5-3 ਸਾਲ ਹੋ ਜਾਣਗੇ ਅੱਜ। ਹਾਂ, ਮੇਰੇ 3 ਸਾਲ ਹੋ ਜਾਣਗੇ।
ਮੈਂ ਕਿਹਾ ਵੀ ਨਿਗਾਹ ਮਾਰੋ ਕੋਈ ਕੁੜੀ ਸੋਹਣੀ ਇਹਨੇ ਗੁਰਦੀਪ ਦੇ ਮੇਜ ਦੀ, ਇਹ ਉਂਗਲਾਂ ਖੜੀਆਂ ਕਰਦਾ ਜੀ।
5 ਸਾਲ।
ਮੈਂ ਕਿਹਾ ਵੀ ਰੋਕ ਕਰਕੇ ਜਿਵੇਂ ਮੁੰਡੇ
5 ਸਾਲਾਂ ਦਾ ਬੁੜਾ ਹੋ ਜਾਏਗਾ।
ਮੈਂ ਰਹਿਣ ਦੀ।
ਇਹ ਵੀ ਸਹੀ ਹੈ।
ਆਏ ਹੱਥ ਦੇ।
ਆਏ ਕਿ ਮੈਂ ਕਹਿੰਦੀ ਤੂੰ ਕਹਿ ਮੈਨੂੰ ਮਿਲ ਜਾਣਾ।
ਉਹ ਮੈਨੂੰ ਚਾਹੀਦਾ, ਮੈਂ ਕਹਿਣਾ ਵਾ ਫੇਰ ਕੀ ਲੋੜ ਹੈ, 30 ਸਾਲ ਦਾ ਹੋ ਗਿਆ, ਫੇਰ ਕੀ ਕਰਾਉਣਾ ਵਿਆਹ ਕਰਾਂਗੇ।
ਪਾਲਕ ਪਹਿਲਾਂ ਅਸੀਂ ਕੁਝ ਮੰਗਾਉਂਦੇ ਤੇ ਖਾਣ ਵਾਸਤੇ ਜਵਾਕਾਂ ਦੇ ਵੀ ਆਏ ਨੇ, ਤੇ ਉਹ ਕਹਿੰਦੇ ਮੰਮੀ ਪਕੌੜੇ ਬਣਾਓ ਘਰ ਦੇ। ਕਹਿੰਦੇ ਘਰ ਦੇ ਬਣਾਉਣੇ ਨੇ, ਕਿਉਂਕਿ ਗੁਰਦੀਪ ਤੇ ਮਨਦੀਪ ਪਹਿਲਾਂ ਵੀ ਮੰਮੀ ਇਹ ਪਕੌੜੇ ਖਾਂਦੇ ਹੁੰਦੇ ਤੇ।
ਕੇਰਾਂ ਇੱਕ ਵਾਰੀ
ਆਉਂਦੇ ਹੁੰਦੇ ਤੇ ਇਹ ਸਾਡੇ ਐਂ ਕਹਿੰਦੇ ਹੁੰਦੇ ਨੇ ਮੰਮੀ ਪਕੌੜੇ ਬਣਾਓ।
ਇੱਕ ਵਾਰੀ ਗਰਮੀਆਂ 'ਚ ਫੋਨ ਆਇਆ ਸੀਗਾ, ਕਹਿੰਦਾ ਮੀਂਹ ਪੈਂਦਾ, ਕਹਿੰਦਾ ਮਾਮਾ ਕੀ ਕਰਦਾ? ਮੈਂ ਪਕੌੜੇ ਖਾਂਦੇ ਆ। ਕਹਿੰਦਾ ਮਾਮਾ ਹੁਣ ਵੀਡੀਓ ਕੱਟ ਆ, ਫੋਨ ਕੱਟ ਦੇ, ਕਹਿੰਦਾ ਮੂੰਹ 'ਚ ਪਾਣੀ ਆ ਗਿਆ।
ਕਹਿੰਦਾ ਜੀ ਕਰਨ ਲੱਗ ਗਿਆ।
ਕੀ ਹੋ ਗਿਆ?
ਹੈਂ? ਕੀ ਹੋ ਗਿਆ? ਮੈਂ ਕਿਹਾ ਮੁੰਡੇ ਪਹਿਲਾਂ ਤੋਂ ਹੀ ਪਕੌੜੇ ਖਾਂਦੇ ਨੇਗੇ ਵੀ ਜਦੋਂ ਆਉਂਦੇ ਹੁੰਦੇ ਛੁੱਟੀਆਂ 'ਚ ਕਹਿੰਦੇ ਮੰਮੀ ਪਕੌੜੇ ਲਾ ਦਿਓ। ਗੁਰਦੀਪ ਤਾਂ ਖਾਸ ਕਰਕੇ ਵਾਲਾ ਕਹਿੰਦਾ ਸੀ।
ਇੱਕ ਕਹਿੰਦਾ ਹੁੰਦਾ, ਮੰਮੀ ਦਾਲ, ਮੰਮੀ ਦਾਲ ਕਾਹਦੀ ਧਰੀਏ, ਦਾਲ ਕਾਹਦੀ ਧਰੀਏ?
ਇੱਕ ਖਾਂਦਾ ਉਹ ਪਤਲੇ ਪਤਲੇ ਪਕੌੜੇ ਤੇ ਕਹਿੰਦਾ ਹੋਟਲ ਵਰਗੇ ਲਾਏ ਪਤਲੇ ਪਤਲੇ।
ਠੀਕ ਹੈ ਜੀ।
ਬਸ ਮੰਮੀ ਮੈਂ ਤਾਂ ਕਹਿੰਦੀ ਆਹ
ਬਸ ਕਰੋ, ਇਹਦਾ ਸਾਗ ਥੋੜੀ ਧਰਨਾ।
ਸਾਰੇ ਹੀ ਤੋੜਨਾ ਕਹਿੰਦਾ, ਆਹ ਤੋੜਨਾ ਏਡੀ ਪਾ।
ਇੰਨੇ ਕਾਹਤੋਂ ਪਾਉਣੀ ਹੈ ਫਿਰ ਤੂੰ? ਸਹੀ ਗੱਲ ਆ ਮੰਮੀ, ਇੰਨਾ ਤਾਂ ਪਾਲਕ ਵੀ ਨਹੀਂ ਵਧੀਆ ਲੱਗਣਾ।
ਸਾਰਾ ਨਹੀਂ ਪਾਉਣਾ ਕਿੱਦੇ ਦਾ ਕਹਿੰਦਾ ਕਹਿੰਦਾ।
ਅੱਛਾ ਵੀ
ਉਹ ਦੁਬਾਰੇ ਫੁੱਟਿਆ ਹੋਊਗਾ ਇਹ ਵਧੀਆ।
ਪਸ਼ੂ ਨੂੰ ਪਾ ਦੋਗੇ ਇਹਨੂੰ।
ਹਾਂ, ਇਹ ਕਹੀ ਕਿੱਦੇ ਦਾ ਕਹਿੰਦਾ ਕਹਿੰਦਾ ਤੋੜ ਬੀਬੀ ਇਹਨੂੰ, ਚੱਲ ਛੁੱਟੀ ਹੋਣਗੇ।
ਪਸ਼ੂ ਨੂੰ ਪਾਵਾਂਗੇ। ਚਲੋ ਬਈ, ਚੱਲ ਆ ਜਾ, ਮੈਂ ਤਾਂ ਆਲੂ ਸਿਲਦੀ ਹੈਗੀ, ਆਲੂ ਸਿਲਦੇ ਆ, ਪਕੌੜੇ ਬਣਾਉਣੇ।
ਲਓ ਜੀ, ਹੁਣ ਆ ਮੈਂ ਘੋਲ ਲਿਆ ਬੇਸਣ, ਵਿੱਚ ਸਾਰਾ ਸਮਾਨ ਪਾ ਲਿਆ ਕੱਟ ਕੇ। ਇੱਧਰ ਮੈਂ ਅਸੀਂ ਤੇਲ ਰੱਖਤਾ ਚੁੱਲ੍ਹੇ ਤੇ, ਚੁੱਲ੍ਹੇ ਤੇ ਲਾਹਾਂਗੇ ਕਿਉਂਕਿ ਫਿਰ ਗੈਸ ਤੇ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਇਸ ਕਰਕੇ ਆਪਾਂ ਗੈਸ ਤੇ ਨਹੀਂ ਲਾਉਂਦੇ, ਚੁੱਲ੍ਹੇ ਤੇ ਲੱਕੜਾਂ ਗੋਹੇ ਲਾ ਕੇ ਬਿੰਦ ਜਿਹੀ ਪੱਕ ਜਾਣਗੇ। ਆਹ ਦੇਖੋ ਜੀ, ਥੋੜ੍ਹੇ ਜਿਹੇ ਰਹਿ ਗਏ ਪਕੌੜੇ, ਸਾਰੇ ਪੱਕ ਗਏ ਆਪਣੇ। ਨਾਲ ਦੀ ਨਾਲ ਜਿਹੜਾ ਹੈਗਾ ਸਾਰਿਆਂ ਨੂੰ ਫੜਾ ਤੇ, ਬਸ ਅਸੀਂ ਦੋ ਤਿੰਨ ਜਾਣੀਆਂ ਰਹਿਣੇ ਆ ਚਾਹ ਪੀਣ ਕਿਣੀਓ, ਸਾਰਿਆਂ ਨੂੰ ਚਾਹ ਪਿਲਾ ਤੀ, ਗਰਮ ਗਰਮ ਪਕੌੜੇ ਖਵਾਤੇ, ਕਿਉਂਕਿ ਬਹੁਤ ਜ਼ਿਆਦਾ ਵਧੀਆ ਪਕੌੜੇ ਬਣੇ ਆ। ਠੰਡ ਜਿਹੀ ਵੀ ਹੈਗੀ ਸੀਗੀ ਅੱਜ, ਇਸ ਕਰਕੇ ਬਹੁਤ ਵਧੀਆ ਲੱਗਦੇ ਨੇ ਠੰਡ 'ਚ ਪਕੌੜੇ। ਲਓ ਜੀ, ਹੁਣ ਮੈਂ ਗੇਟ ਖੋਲ੍ਹਦੀ ਹਾਂ। ਹਰਸ ਹੋਰੀ ਚਲੇ ਗਏ ਤੇ ਧੂਰੀ, ਮਨਦੀਪ ਹੋਰੀਆਂ ਨੂੰ ਲੈ ਕੇ ਹੁਣ ਆ ਗਏ ਨੇ। ਫਿਰ ਇਹਨਾਂ ਨੇ ਜਿਹੜਾ ਹੈਗਾ ਜਾਣਾ ਵੀ ਹੈ, ਧੂਰੀ ਚਲੇ ਗਏ ਸੀਗੇ ਕੱਪੜੇ ਲੈਣ। ਲਓ ਜੀ, ਹੁਣ ਆਥਣ ਦਾ ਟਾਈਮ ਹੋ ਗਿਆ, ਹੁਣ ਜਾ ਰਹੇ ਨੇ ਭੈਣ ਹੋਰੀ, ਕਿਉਂਕਿ ਭੈਣ ਨੇ ਧਾਰਾਂ ਚੋਣੀਆਂ ਹੁੰਦੀਆਂ ਨੇ, ਕਹਿੰਦੇ ਫੇਰ ਆਵਾਂਗੇ, ਰਾਤ ਕੱਟ ਕੇ ਜਾਵਾਂਗੇ। ਇਹਨਾਂ ਨੂੰ ਕਿਹੜਾ ਭੁੱਲੇ ਨੇ ਰਾਹ? ਸਾਰੇ ਤਾਂ ਛੁੱਟੀਆਂ 'ਚ ਇਹਨਾਂ ਦੇ ਗੇੜੇ ਦਿੱਤੇ ਹੋਏ ਨੇ ਉਰੇ।
ਰਾਤ ਨੂੰ ਮਸਾਂ ਨਿਕਲੀ ਆ।
ਮੈਂ ਹਰਸ ਨੂੰ ਉਹਦੇ ਜਹਾਂਗੀਰ ਕਹੀ ਜਾਵਾਂ ਵੀ ਇੱਧਰ ਮੋੜ ਲੈ, ਇੱਧਰ ਮੋੜ ਲੈ। ਮੈਂ ਇਹਨੂੰ ਕਿਹਾ, ਮੈਂ ਕਿਹਾ ਹਰਸ ਆਹ ਗਲੀ ਲੈ ਚੱਲੀ, ਕਹਿੰਦਾ ਮੈਨੂੰ ਕੀ ਦੱਸਦੀ ਹੈ।
ਅਸੀਂ ਜਸਮੀਨ ਕੇ ਘਰੋਂ ਜਦ ਆਏ ਆ, ਮੈਂ ਕਿਹਾ ਵੀ ਤੂੰ ਆਹ ਬੀਹੀ ਜਾਣਦਾ? ਕਹਿੰਦਾ ਚੁੱਪ ਕਰ, ਮੈਂ ਸਾਰੀਆਂ ਬੀਹੀਆਂ ਜਾਣਦਾ, ਮੇਰੇ ਨਾਨਕੇ ਨੇ।
ਚਲੋ ਜੀ, ਬਾਗੇ ਭੱਜ ਗਏ, ਧਾਰਾਂ ਚੋਣੀਆਂ ਹੋਣਗੀਆਂ ਉਹਨੇ ਜਾ ਕੇ ਭੈਣ ਨੇ।
ਉਹ ਤਾਂ ਬੱਤੀ ਅੱਜ ਵੀ ਕਰਦੀ ਹੈ।
ਮੈਂ ਬੋਲੀ ਨਾ, ਮੈਂ ਕਹਿੰਦਾ ਮੂੰਹ
ਮੈਂ ਕਿਹਾ ਉਹ ਤਾਂ ਆਪਣੀ।